ਫਸਲਾਂ ਦੀ ਐਮਐਸਪੀ ਦੀ ਕਾਨੂੰਨੀ ਗਰੰਟੀ ਸਮੇਤ 13 ਮੰਗਾਂ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਦੇ ਬਾਰਡਰ ਸ਼ੰਭੂ ਅਤੇ ਖਨੌਰੀ ਤੇ ਚੱਲ ਰਹੇ ਕਿਸਾਨੀ ਅੰਦੋਲਨ 2.0 ਨੂੰ ਅੱਜ 1 ਸਾਲ ਪੂਰਾ ਹੋ ਗਿਆ, ਜਿਸ ਦੇ ਸੰਬੰਧ 'ਚ ਅੱਜ ਖਨੌਰੀ ਬਾਰਡਰ ਵਿਖੇ ਮਹਾਪੰਚਾਇਤ ਕੀਤੀ ਗਈ, ਜਿਸ 'ਚ ਪੰਜਾਬ ਭਰ ਤੋਂ ਵੱਡੀ ਗਿਣਤੀ 'ਚ ਕਿਸਾਨ ਸ਼ਾਮਿਲ ਹੋਣ ਦੇ ਲਈ ਪਹੁੰਚੇ। ਇਸ ਮੌਕੇ ਜਿੱਥੇ ਕਿਸਾਨ ਆਗੂ Jagjit Singh Dallewal ਨੇ ਸੰਬੋਧਨ ਕੀਤਾ, ਉੱਥੇ ਹੀ ਕਿਸਾਨਾਂ ਨੇ ਵੀ ਸਰਕਾਰ ਵਿਰੁੱਧ ਆਪਣੀ ਜੰਮ ਕੇ ਭੜਾਸ ਕੱਢੀ ਹੈ। ਖਨੌਰੀ ਅਤੇ ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨੀ ਅੰਦੋਲਨ 2.0 ਦਾ 1 ਸਾਲ ਪੂਰਾ ਹੋਣ ਤੇ ਖਨੌਰੀ ਵਿਖੇ ਕਿਸਾਨ ਮਹਾਪੰਚਾਇਤ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ 'ਚ ਕਿਸਾਨਾਂ ਨੇ ਸ਼ਮੂਲੀਅਤ ਕੀਤੀ। ਪਿਛਲੇ 78 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਕਿਸਾਨ ਆਗੂ Jagjit Singh Dallewal ਨੇ ਕਿਸਾਨਾਂ ਨੂੰ ਆਪਣਾ ਸੰਦੇਸ਼ ਵਿੱਚ ਡੈਪੋਟੇਸ਼ਨ ਦਾ ਮੁੱਦਾ ਉਠਾਇਆ ਅਤੇ ਆਖਿਆ ਕਿ ਜੇਕਰ ਸਰਕਾਰ ਖੇਤੀਬਾੜੀ ਸੈਕਟਰ ਵਿੱਚ ਕਿਸਾਨਾਂ ਦੀਆਂ ਸਹੀ ਤਰੀਕੇ ਮਦਦ ਕਰੇ ਤਾਂ ਨੌਜਵਾਨ ਕਿਉਂ ਵਿਦੇਸ਼ਾਂ ਵਿੱਚ ਜਾਣ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਵੀ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਹੈ।
देखिए, सवाल ये है कि कुछ दिन पहले America की तरफ से लगभग 104 भारतीय Deport किए गए हैं और जिनमें 30 से अधिक हमारे पंजाब के और ऐसे ही हरियाणा के भाई हैं और बाकी पूरे देश से हैं लोग। तो सवाल ये उठता है कि जिस कारण उनको Deport किया गया, वो उनको इस तरीके से जाना क्यों पड़ा? उसका मेन वजह यही है कि हमारे देश के अंदर रोज़गार नहीं है, एम्प्लॉयमेंट की जो कमी है, उसकी वजह से हमारे देश के युवाओं को बाहर जाना पड़ रहा है और लोगों को एम्प्लॉयमेंट उपलब्ध करवाने में जो सेक्टर सबसे सक्षम है, वो केवल एग्रीकल्चर सेक्टर है। अगर देश का एग्रीकल्चर सेक्टर मजबूत होता, सबको रोज़गार मिलता, खेती लाहेवंद होती, तो हमारे नौजवानों को, हमारे युवाओं को बाहर क्यों जाना पड़ता?
ਇਸ ਦੇ ਨਾਲ ਹੀ ਕਿਸਾਨ ਮਹਾਪੰਚਾਇਤ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪਹੁੰਚੇ ਕਿਸਾਨਾਂ ਨੇ ਆਖਿਆ ਹੈ ਕਿ ਕਿਸਾਨ ਸ਼ਾਂਤਮਈ ਤਰੀਕੇ ਨਾਲ ਆਪਣਾ ਅੰਦੋਲਨ ਚਲਾ ਰਹੇ ਨੇ, ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਕਿਸਾਨਾਂ ਨੇ ਚੇਤਾਵਨੀ ਦਿੰਦੇ ਆਖਿਆ ਕਿ ਸਰਕਾਰ ਨੇ ਅਜੇ ਸਿਰਫ ਟ੍ਰੇਲਰ ਹੀ ਦੇਖਿਆ, ਜੇਕਰ ਮੰਗਾਂ ਨਾ ਮੰਨੀਆਂ ਤਾਂ ਅੰਦੋਲਨ ਹੋਰ ਤਿੱਖਾ ਕੀਤਾ ਜਾਵੇਗਾ।
ਇਹ ਅਸੀਂ ਦੇਖਦੇ ਹਾਂ ਜੀ, ਮਤਲਬ ਸਰਕਾਰ ਨੂੰ ਦਿਖਾ ਰਹੇ ਹਾਂ ਅਸੀਂ, ਜਿਵੇਂ ਆਪਾਂ ਕੋਈ ਉਹ ਨਹੀਂ ਦਿਖਾਉਂਦੇ ਟ੍ਰੇਲਰ ਵੀ, ਲੋਕਾਂ ਦਾ ਇਕੱਠ ਕਰਕੇ ਵੀ ਸਰਕਾਰ ਨੂੰ ਇਹ ਗੱਲ ਕਹਿ ਰਹੇ ਹਾਂ ਵੀ ਸਾਡੀਆਂ ਮੰਗਾਂ ਤੁਸੀਂ ਮੰਨੋ। ਸਾਨੂੰ ਹੋ ਗਿਆ ਸਾਲ ਭਰ ਬੈਠਿਆਂ ਨੂੰ, ਅੱਜ ਸਾਲ ਬਣਾਇਆ, ਵਰ੍ਹੇਗੰਢ ਮਨਾਈ ਹੈ ਸਾਲ ਦੀ। ਇਹ ਬਾਰ-ਬਾਰ ਬੇਨਤੀਆਂ ਕਰਦੇ ਹਾਂ ਸਰਕਾਰਾਂ ਨੂੰ ਵੀ ਸਾਡੀਆਂ ਮੰਗਾਂ ਮੰਨ ਕੇ ਸਾਨੂੰ ਘਰੇ ਤੋਰੋ, ਤੇ ਨਹੀਂ ਇਸ ਦੇ ਬੁਰੇ ਨਤੀਜੇ ਨਿਕਲਣਗੇ ਆਉਣ ਵਾਲੇ ਟਾਈਮ 'ਚ। ਅਸੀਂ ਵੀ ਸਬਰ ਦੇ ਘੁੱਟ ਭਰ ਕੇ ਬੈਠੇ ਹਾਂ। ਪਹਿਲਾਂ ਅਸੀਂ 121 ਬੰਦੇ ਮਰਨ ਵਰਤ ਤੇ ਬੈਠੇ, ਸਾਡਾ ਡੱਲੇਵਾਲ ਦੇਖ ਲਓ ਕਿੰਨੇ 80 ਦਿਨ ਹੋ ਗਏ ਬੈਠਿਆਂ ਨੂੰ। ਤੇ ਇਸੇ ਕਰਕੇ ਆ ਜਿਹੜਾ ਇਕੱਠ ਕਰਦੇ ਹਾਂ ਅਸੀਂ, ਇਸੇ ਕਾਰਨ ਕਰਦੇ ਹਾਂ ਵੀ ਸਰਕਾਰ ਦੀ ਨੀਂਦ ਖੁੱਲ੍ਹੇ, ਜਿਹੜੀ ਸੁੱਤੀ ਪਈ ਬੋਲੀ ਸਰਕਾਰ ਹੈ ਨਾ। ਵਾਰ-ਵਾਰ ਬੇਨਤੀਆਂ ਅਸੀਂ ਕਰਦੇ ਹਾਂ ਵੀ ਸਾਡੀਆਂ ਮੰਗਾਂ ਜਾਇਜ਼ ਨੇ, ਸਰਕਾਰ ਨੂੰ ਮੰਨਣੀਆਂ ਚਾਹੀਦੀਆਂ ਨੇ। ਕਿਸਾਨੀ ਬਿਨਾਂ ਕੁਛ ਨਹੀਂ ਬਣਦਾ। ਜੇ ਕਿਸਾਨ ਆ ਤਾਂ ਦੇਸ਼ ਹੈ, ਤੇ ਨਹੀਂ ਕੁਛ ਜਿਹੜੇ ਆਪਣਾ ਕਿਸਾਨੀ ਕਿਸਾਨ ਕਰਨੋਂ ਹਟ ਕੇ ਤਾਂ ਫਿਰ ਦੇਖ ਲਓ ਵੀ ਕਿੱਥੋਂ ਪਹਿਲਾਂ ਵੀ ਅੰਨ ਬਾਹਰੋਂ ਮੰਗਾਉਂਦੇ ਸੀ, ਫਿਰ ਵੀ ਮੰਗਾਉਣਾ ਪਊ।
ਅੱਜ ਅਸੀਂ ਜੋ ਡੱਲੇਵਾਲ ਸਾਹਿਬ ਨੇ ਮੀਟਿੰਗ ਸੱਦੀ ਸੀਗੀ ਕਿਸਾਨਾਂ ਦੀ, ਵੀ ਆਪਣੀ ਮੀਟਿੰਗ ਹੈ, ਇਹਦੇ ਵਿੱਚ ਅਸੀਂ ਹਿੱਸਾ ਲੈਣ ਆ ਰਹੇ ਹਾਂ ਵੀ ਕੇਂਦਰ ਸਰਕਾਰ ਜੋ ਆਪਣੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੇ, ਉਹ ਮੰਗਾਂ ਮੰਨੀਆਂ ਜਾਣ। ਬਾਕੀ ਮੰਗਾਂ ਵੀ ਕਿਸਾਨਾਂ ਦੇ ਬਹੁਤ ਹੀ ਜਾਇਜ਼ ਨੇ ਜੀ, ਮੰਨਣੀਆਂ ਸਰਕਾਰ ਨੂੰ ਚਾਹੀਦੀਆਂ। ਅੱਜ ਕਿਸਾਨ ਸੜਕਾਂ 'ਤੇ ਰੁਲ ਰਹੇ ਹੈ ਇੰਨੀ ਠੰਡ ਦੇ ਬਾਵਜੂਦ ਵੀ। ਅੱਜ ਕਣਕਾਂ ਨੂੰ ਪਾਣੀ ਲਾਉਣਾ, ਦੇਖੋ ਤੁਸੀਂ ਵੀ ਸਿਆਣੇ ਹੋ ਜੀ, ਕਣਕਾਂ ਬੱਲਿਆਂ 'ਤੇ ਨੇ ਤੇ ਕਿਸਾਨ ਸੜਕਾਂ 'ਤੇ ਰੁਲ ਰਹੇ ਹੈ। ਇਸ ਕਾਰਨ ਅਸੀਂ ਬਹੁਤ ਹੀ ਖੱਜਲ ਖੁਆਰ ਹੋ ਰਹੇ ਹਾਂ। ਕਿਸਾਨਾਂ ਨੂੰ ਬੇਨਤੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ, ਨਹੀਂ ਇਹ ਸੰਘਰਸ਼ ਬਹੁਤ ਹੋਰ ਵੀ ਤੇਜ਼ ਹੋਊਗਾ ਜੇ ਇਹ ਮੰਗਾਂ ਨਾ ਮੰਨੀਆਂ ਗਈਆਂ ਜੀ।
ਤਾਂ 14 ਤਰੀਕ ਨੂੰ ਮੀਟਿੰਗ ਵੀ ਰੱਖੀ ਗਈ, ਲੱਗਦਾ
ਅਸੀਂ ਆਸ ਰੱਖਦੇ ਹਾਂ ਪੂਰੀ, ਕਿਉਂਕਿ ਉਹਨਾਂ ਨੇ ਮੀਟਿੰਗ ਆਪ ਰੱਖੀ ਹੈ ਵੀ ਪਹਿਲਾਂ ਉਹਨਾਂ ਨੇ ਇੱਕ ਇੱਕ ਚੈਲੰਜ ਕਰਿਆ ਸੀਗਾ ਵੀ ਸਾਡੀਆਂ ਦਿੱਲੀ ਦੇ ਵਿੱਚ ਚੋਣਾਂ ਨੇ, ਅਸੀਂ ਜਿਹੜੀਆਂ ਤੁਹਾਡੀ ਇਹ ਮੰਗਾਂ ਨੇ ਜੇ ਅੱਜ ਵਾਅਦਾ ਕਰਦੇ ਹਾਂ, ਸਾਡਾ ਇਹ ਚੋਣ ਇਲੈਕਸ਼ਨ ਤੇ ਪੂਰਾ ਪ੍ਰਭਾਵ ਪਊਗਾ। ਇਸ ਕਰਕੇ ਉਹਨਾਂ ਨੇ ਮੀਟਿੰਗ ਸੱਦੀ ਸੀਗੀ ਵੀ 14 ਫਰਵਰੀ ਨੂੰ ਆਪਣੀ ਜਿਹੜੀ ਮੀਟਿੰਗ ਹੈ ਉਸ ਦੇ ਵਿੱਚ ਤੁਹਾਡੀਆਂ ਜਾਇਜ਼ ਮੰਗਾਂ ਮੰਨੀਆਂ ਜਾਣਗੀਆਂ। ਅਸੀਂ ਵੀ ਇਹਨਾਂ ਦੇ ਕਿਸਾਨਾਂ ਨੇ ਵੀ ਪੂਰੀ ਆਸ ਰੱਖੀ ਹੋਈ ਹੈ ਵੀ 14 ਤਰੀਕ ਤੱਕ ਅਸੀਂ ਉਹਨਾਂ ਦੇ ਮੂੰਹ ਕਨੀ ਦੇਖਦੇ ਹਾਂ। ਜੇ 14 ਤਰੀਕ ਤੋਂ ਬਾਅਦ ਵਿੱਚ ਵੀ ਉਹ ਨਹੀਂ ਮੰਨਦੇ ਤਾਂ ਸੰਘਰਸ਼ ਨੂੰ ਅਸੀਂ ਹੋਰ ਤੇਜ਼ ਕਰਾਂਗੇ ਜੀ।
ਇਹ ਮਹਾਂ ਪੰਚਾਇਤ ਵੀ ਸਰਕਾਰ ਤੇ ਸਾਡਾ ਪ੍ਰੈਸ਼ਰ ਪਵੇ, ਇਹਦੇ 'ਚ ਇੱਕ ਮੰਗਾਂ ਮੰਨੀਆਂ ਜਾਣ ਕਰੇ ਕਿਸਾਨਾਂ ਦੀਆਂ ਨੇ, ਤੇ ਤਾਂ ਮਹਾਂ ਪੰਚਾਇਤ ਹੋ ਰਹੀ ਆ। ਬਾਕੀ ਜਗਦੀਸ਼ ਸਿੰਘ ਡੱਲੇਵਾਲ।
ਤਾਂ ਕਿਵੇਂ ਦੇਖਦੇ ਹੋ ਕਿ ਲਗਾਤਾਰ 14 ਤਰੀਕ ਮੀਟਿੰਗ ਦਾ ਵੀ ਜਿਹੜਾ ਸਮਾਂ ਦਿੱਤਾ ਗਿਆ ਹੈਗਾ?
ਸਰਕਾਰ ਨੂੰ ਚਾਹੀਦਾ, ਹੁਣ ਸਾਲ ਹੋ ਗਿਆ, ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਨੇ।
ਦੱਸ ਦਈਏ ਕਿ ਖਨੌਰੀ ਬਾਰਡਰ ਤੇ ਕਿਸਾਨ ਆਗੂਆਂ ਵੱਲੋਂ ਮੀਟਿੰਗ ਵੀ ਕੀਤੀ ਗਈ, ਕਿਉਂਕਿ 14 ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੋਣ ਜਾ ਰਹੀ ਹੈ ਅਤੇ ਇਹ ਤਰੀਕ ਸਰਕਾਰ ਵੱਲੋਂ ਖੁਦ ਤੈਅ ਕੀਤੀ ਗਈ ਸੀ। ਖਨੌਰੀ ਬਾਰਡਰ ਤੋਂ ਰਣਦੀਪ ਸਿੰਘ ਦੀ ਰਿਪੋਰਟ, Hamdard TV।